ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਗਿਣਤੀ ਦੇ ਵਿੱਚ ਜਿੱਤਦਾ ਸੀ। ਅੱਜ ਵੀ ਤੁਸੀਂ ਇਹ ਫੈਸਲਾ ਕਰਤਾ ਕਿ ਇਹ ਸੀਟ, ਇਹ ਜ਼ਿਲ੍ਹਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਆਪਣੀ ਲਾਈਨ ਦੇ ਉੱਤੇ ਆ ਗਿਆ। ਇਸ ਗੱਲ ਦੀ ਮੈਂ ਸਾਹ ਸੁਖਦੇਵ ਸਿੰਘ ਢੀਂਡਸਾ ਸਾਹਿਬ, ਜਿਹੜੇ ਬਹੁਤ ਹੀ ਹਰਮਨ ਪਿਆਰੇ ਰਹੇ ਤੁਹਾਡੇ ਜ਼ਿਲ੍ਹੇ ਦੇ ਵਿੱਚ, ਉਹਨਾਂ ਨੂੰ ਵੀ ਸਵਰਗਾਂ ਦੇ ਵਿੱਚ ਉਹਨਾਂ ਦਾ ਵਾਸਾ, ਤੇ ਅੱਜ ਉਹਨਾਂ ਦੀ ਬਦੌਲਤ ਆਪਾਂ ਇਕੱਠੇ ਹੋਏ ਹਾਂ। ਉਹਨਾਂ ਨੇ ਸ਼ੁਰੂ ਕੀਤੀ ਸੀ ਇਹ ਲਾਭ ਇੱਕ ਤੋਰ ਤੋਰਿਆ ਸੀਗਾ, ਤੇ ਅੱਜ ਜਿਹੜਾ ਬੜਾ ਵੱਡਾ ਭਾਂਬੜ ਮਚ ਗਿਆ। ਅੱਜ ਬਹੁਤ ਵੱਡਾ ਲਾਮਾ ਹੋ ਕੇ ਉੱਠਿਆ ਕਿ ਅੱਜ ਲੋਕ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ, ਸ਼੍ਰੋਮਣੀ ਅਕਾਲੀ ਦਲ ਆਵੇ, ਪੰਜਾਬ ਦੇ ਲੋਕਾਂ ਦੀ ਗੱਲ ਕਰੇ, ਪੰਜਾਬੀਆਂ ਦੀ ਗੱਲ ਕਰੇ, ਤੇ ਅੱਜ ਉਹ ਲੋਕ ਗੱਲ ਲੋਕ ਉਸ ਗੱਲ ਤੇ ਆ ਗਏ ਨੇ। ਸੋ ਅਸੀਂ ਦੇਖਣਾ ਕਿ ਪੰਜਾਬ ਨੂੰ, ਪੰਜਾਬੀਆਂ ਨੂੰ ਅੱਗੇ ਕਿਵੇਂ ਲੈ ਕੇ ਆਉਣਾ ਹੈ। ਲੋਕ ਜਿਵੇਂ ਅੱਜ ਅਮਰੀਕਾ ਦੀ ਗੱਲ ਕਰਦੇ ਨੇ, ਕੈਨੇਡਾ ਦੀ ਗੱਲ ਕਰਦੇ ਨੇ, ਆਸਟ੍ਰੇਲੀਆ ਦੀ ਗੱਲ ਕਰਦੇ ਨੇ, ਕਦੇ ਲੋਕ ਪੰਜਾਬ ਦੀ ਗੱਲ ਕਰਦੇ ਹੁੰਦੇ ਸੀ ਕਿ ਅਸੀਂ ਪੰਜਾਬ ਜਾਣਾ ਹੈ। ਬਾਹਰਲੇ ਮੁਲਕਾਂ ਦੇ ਵਿੱਚੋਂ, ਯੂਰਪ ਦੇ ਵਿੱਚੋਂ ਲੋਕ ਪੰਜਾਬ ਦੇ ਵਿੱਚ ਆਉਂਦੇ ਸੀ। ਪਰ ਅੱਜ ਜੋ ਹਾਲਾਤ ਹੋ ਗਏ, ਅੱਜ ਆਪਾਂ ਬਹੁਤ ਪਿੱਛੇ ਚਲੇ ਗਏ, ਦੂਜੇ ਸੂਬੇ ਵੀ ਸਾਤੋਂ ਗਾਹਾਂ ਲੰਘ ਗਏ। ਆਪਾਂ ਦੇਖਣਾ ਹੈ ਕਿ ਆਪਾਂ ਪੰਜਾਬੀਆਂ ਨੂੰ ਅੱਗੇ ਕਿਵੇਂ ਲੈ ਕੇ ਆਉਣਾ ਹੈ। ਜਿੰਨੇ ਮਿਹਨਤੀ, ਜਿੰਨੇ ਹਿੰਮਤੀ punjabi ਨੇ, ਦੁਨੀਆ ਦੇ ਵਿੱਚ ਕੋਈ ਕੌਮ ਹੈ ਨਹੀਂ। ਪਰ ਗੱਲ ਆਪਰਚੁਨਿਟੀ ਮਿਲਣ ਦੀ ਹੈ, ਮੌਕਾ ਮਿਲਣ ਦੀ ਗੱਲ ਹੈ। ਸਾਡੇ ਪੰਜਾਬੀਆਂ ਨੇ ਸਾਰੀ ਦੁਨੀਆ ਦੇ ਵਿੱਚ ਬਹੁਤ ਬੜੇ ਬੜੇ ਡੰਕੇ ਵਜਾਏ ਨੇ, ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਨੇ। ਤੁਹਾਨੂੰ ਇੱਕੋ ਐਗਜ਼ਾਮਪਲ ਦਿੰਨਾ ਕਿ ਉੱਨੀ ਸੌ ਅੱਸੀ ਦੇ ਵਿੱਚ ਮੈਨੂੰ ਪਹਿਲੀ ਵਾਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਐਕਸਚੇਂਜ ਪ੍ਰੋਗਰਾਮ ਦੇ ਵਿੱਚ ਅਮਰੀਕਾ ਦੇ ਵਿੱਚ ਭੇਜਿਆ। ਦੀਦਾਰ ਸਿੰਘ ਬੈਂਸ ਮੇਰਾ ਹੋਸਟ ਫਾਰਮਰ ਸੀ, ਤੇ ਮੈਂ ਗੱਲ ਕੀਤੀ ਕਿ ਬੈਂਸ ਸਾਹਿਬ ਐਡਾ ਬੜਾ ਨਾਂ ਕਿਵੇਂ ਪੈਦਾ ਕੀਤਾ, ਕਿਉਂਕਿ ਉਦੋਂ ਸਰਵੇ ਹੋਇਆ, ਪਤਾ ਲੱਗਿਆ ਕਿ ਦੀਦਾਰ ਸਿੰਘ ਬੈਂਸ ਦੁਨੀਆ ਦੇ ਵਿੱਚ ਆੜੂ ਲਾਉਣ ਦੇ ਵਿੱਚ ਇੱਕ ਨੰਬਰ ਤੇ ਹੈ। ਉਹ ਕਹਿਣ ਲੱਗਿਆ, Rakhra ਸਾਹਿਬ ਇੱਥੇ ਦੋ ਨੰਬਰ 'ਚ ਆਏ ਸੀ, ਮਸਾਂ ਪੈਸੇ ਪੂਸੇ ਇਕੱਠੇ ਕਰਕੇ ਇੱਥੇ ਆਏ ਸੀ, ਚੌਵੀ ਚੌਵੀ ਘੰਟੇ ਕੰਮ ਕਰਦੇ ਰਹੇ, ਦਿਹਾੜੀਆਂ ਕਰਦੇ ਰਹੇ। ਮੈਂ ਹੱਸਣ ਲੱਗ ਗਿਆ ਕਿ ਚੌਵੀ ਘੰਟੇ ਕਿਵੇਂ ਕੰਮ ਕਰਦੇ ਸੀ, ਆਪਾਂ ਸਾਰੇ ਪਿੰਡਾਂ ਵਾਲੇ ਬੈਠੇ ਆ। ਉਹ ਕਹਿਣ ਲੱਗਿਆ ਬਾਰਾਂ ਘੰਟੇ ਟਮਾਟਰ ਤੋੜਦੇ ਸੀ, ਬਾਰਾਂ ਘੰਟੇ ਰਾਤ ਨੂੰ ਖੇਤਾਂ ਨੂੰ ਪਾਣੀ ਲਾਉਂਦੇ ਸੀ। ਜਦੋਂ ਪਾਣੀ ਲਾਉਂਦੇ ਸੀ, ਜਦੋਂ ਪਾਣੀ Giani Harpreet ਜੀ ਸਾਡੇ ਕੋਲ ਆ ਗਏ, ਮੈਂ ਨਾਰਾ ਲਾਉਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਕੋਲ ਦੂਈ ਮੂਰਤੀ Giani Harpreet ਜੀ, ਸੰਤ ਹਰਚੰਦ ਸਿੰਘ ਦੀ ਦੂਜੀ ਮੂਰਤੀ ਆਪਾਂ ਕਹਿ ਲਈਏ। ਜਿੰਨਾ ਤਿਆਗ ਆਪਾਂ ਸਾਰਿਆਂ ਨੇ ਦੇਖਿਆ, ਜੋ ਇਹਨਾਂ ਨੇ ਅਨਾਉਂਸ ਕੀਤਾ, ਸਟੇਜ ਤੋਂ ਝੁੰਦਾ ਸਾਹਿਬ ਨੇ ਅਨਾਉਂਸ ਕੀਤਾ ਸੀ ਕਿ ਜਿਹੜਾ ਸਾਡਾ ਪ੍ਰਧਾਨ ਹੋਊਗਾ ਇਲੈਕਸ਼ਨ ਹੀ ਲੜੂਗਾ।
Giani Harpreet ਜੀ ਨੇ ਅਨਾਉਂਸ ਕੀਤਾ ਕਿ ਮੈਂ ਪ੍ਰਧਾਨ ਛੱਡਣ ਤੋਂ ਬਾਅਦ ਵੀ ਇਲੈਕਸ਼ਨ ਨਹੀਂ ਲੜੂੰਗਾ, ਕੋਈ ਇਲੈਕਸ਼ਨ ਨਹੀਂ ਲੜੂਗਾ। ਐਡੀ ਵੱਡੀ ਤਿਆਗ ਬਹੁਤ ਘੱਟ ਲੋਕਾਂ ਦੇ ਵਿੱਚ ਆਉਂਦਾ ਹੈ, ਨਹੀਂ ਤਾਂ ਜਦੋਂ ਤਾਕਤ ਦਿਖਦੀ ਹੈ ਲਾਲਸਾ ਜਾਗ ਪੈਂਦੀ ਹੈ। ਪਰ ਇਹ ਗੱਲ ਲੋਕਾਂ ਦੇ ਸਾਹਮਣੇ, ਸਟੇਜ ਦੇ ਉੱਤੇ, ਸਾਰੀ ਦੁਨੀਆ ਦੇ ਸਾਹਮਣੇ ਕਹਿਣੀ ਬਹੁਤ ਔਖਾ ਕੰਮ ਹੈ। ਸੋ ਇਸੇ ਲਈ ਮੈਂ ਕਹਿਣਾ ਕਿ Giani Harpreet ਜੀ ਸੰਤ ਹਰਚੰਦ ਸਿੰਘ ਦੀ ਦੂਜੀ ਮੂਰਤੀ ਨੇ। ਆਪਾਂ ਨੇ ਸਾਰਿਆਂ ਨੇ ਰਲ ਕੇ ਇਹਨਾਂ ਦੀ ਰਹਿਨਮਾਈ ਦੇ ਵਿੱਚ ਆਪਣੀ ਸਤਾਈ ਦੀ ਸਰਕਾਰ ਬਣਾਉਣੀ ਹੈ। ਫਿਰ ਜੋ ਅੱਜ ਲੁੱਟ ਖਸੁੱਟ ਹੋ ਰਹੀ ਹੈ, ਉਹ ਕਿਸੇ ਦੇ ਕਹਿਣ ਦੀ ਲੋੜ ਨਹੀਂ ਹੈ। ਤੁਸੀਂ ਸਾਰੇ ਆਪਣੇ ਹੱਡਾਂ ਤੇ ਹੰਢਾ ਰਹੇ ਹੋ ਕਿੰਨੀ ਕੁ ਕਰਪਸ਼ਨ ਹੈ, ਕਿੰਨੀ ਕੁ ਠੱਗੀ ਠੋਰੀ ਹੈ, ਕਿੰਨੇ ਕੁ ਵਾਅਦੇ ਕੀਤੇ ਸੀ, ਕਿੰਨੇ ਕੁ ਪੂਰੇ ਕੀਤੇ ਨੇ, ਉਹ ਮੇਰੇ ਨਾਲੋਂ ਤੁਹਾਨੂੰ ਵੱਧ ਪਤਾ ਹੈ। ਸੋ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ, ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਸਾਨੂੰ ਤਾਕਤ ਦੇਵੇ, ਹਿੰਮਤ ਦੇਵੇ, ਆਪਾਂ ਸਾਰੇ ਜਾਣੇ ਰਲ ਕੇ ਪੰਜਾਬ ਨੂੰ, ਪੰਜਾਬੀਆਂ ਨੂੰ, ਪੰਜਾਬ ਦੀ ਇਕਨੋਮਿਕਸ ਨੂੰ, ਸਾਡੇ ਲੋਕਾਂ ਨੂੰ ਸਾਨੂੰ ਉੱਪਰ ਲੈ ਕੇ ਆਈਏ ਤੇ ਫੇਰ ਉਹ ਪੁਰਾਣਾ ਪੰਜਾਬ ਜਿਹੜਾ ਅਸੀਂ ਕਦੇ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਚ ਗੱਲ ਕਰਦੇ ਸੀ ਕਿ ਸੌ ਪਰਸੈਂਟ ਲੋਕ ਪੜ੍ਹੇ ਲਿਖੇ ਸੀ, ਇੱਥੇ ਇੱਕ ਬੰਦਾ ਵੀ ਨਹੀਂ ਸੀ। ਇੰਗਲੈਂਡ ਦੀ ਕਰੰਸੀ ਦਾ ਤੇਰਾਂ ਗੁਣਾ ਕਰੰਸੀ ਸੀ ਪੰਜਾਬ ਦੀ। ਅੱਜ ਆਪਾਂ ਦੁਬਾਰੇ ਉਹ ਪੰਜਾਬ ਲੈ ਕੇ ਆਉਣਾ ਹੈ।